ਪੰਜਾਬ ਵਿੱਚ ਜਿਹੜਾ ਕਿਸਾਨਾਂ ਨੂੰ ਪਿਛਲੇ ਦਿਨੀ ਬੁਰੀ ਤਰ੍ਹਾਂ ਕੁੱਟਿਆ ਗਿਆ, ਉਹਨਾਂ ਦਾ ਧਰਨਾ ਚੱਕਿਆ ਗਿਆ ਤੇ ਉਹਨਾਂ ਦਾ ਜਿਹੜਾ ਸਮਾਨ ਹੈ ਉਹ ਉੱਨੀ ਸੌ ਸੰਤਾਲੀ ਦੀ ਵੰਡ ਵਾਂਗ ਇੱਕ ਤਰ੍ਹਾਂ ਨਾਲ ਲੁੱਟ-ਪੁੱਟ ਕੀਤੀ ਗਈ ਉਸ ਦੀ, ਅਤੇ ਜਿਹੜੇ ਕਿਸਾਨ ਨੇ ਉਹਨਾਂ ਨੂੰ ਹੁਣ ਤੱਕ ਛੱਡਿਆ ਨਹੀਂ ਗਿਆ ਤੇ ਜਿਹੜੇ ਉਹਨਾਂ ਦੇ ਲੀਡਰ ਨੇ ਉਹਨਾਂ ਨਾਲ ਧੋਖਾ ਕਰਕੇ, ਮੀਟਿੰਗਾਂ ਦਾ ਵਾਅਦਾ ਕਰਕੇ ਉਹਨਾਂ ਨੂੰ ਚੱਕਿਆ। ਤੇ ਜਿਹੜਾ ਖਨੌਰੀ ਅਤੇ ਸ਼ੰਭੂ ਦਾ ਹਾਲ ਹੋਇਆ ਇਹ ਵੀ ਦੇਖਣ ਯੋਗ ਆ। ਤੇ ਪਿਛਲੇ ਦਿਨੀ ਜਿਹੜਾ ਪਟਿਆਲਾ ਦੇ ਵਿੱਚ ਜਿਹੜਾ ਕਰਨਲ ਹੈ ਉਸ ਦੀ ਕੁੱਟਮਾਰ ਹੋਈ ਹੈ, ਇੱਥੋਂ ਪਤਾ ਲੱਗਦਾ ਕਿ ਪੰਜਾਬ ਦਾ ਜਿਹੜਾ ਮਾਹੌਲ ਹੈ ਉਹ ਸੁਖਾਵਾਂ ਨਹੀਂ ਹੈ। ਅਤੇ ਜਦੋਂ ਅਸੀਂ ਇਸ ਮਾਮਲੇ ਦੇ ਵਿੱਚ ਵਿਧਾਨ ਸਭਾ ਦੇ ਵਿੱਚ ਜਾ ਕੇ ਇਹਨਾਂ ਦੀ ਜਿਹੜੀ ਹੈ ਇਹ ਪਤਾ ਕਰਨ ਦੀ ਕੋਸ਼ਿਸ਼ ਕੀਤੀ ਕਿ ਇਹਨਾਂ ਦਾ ਜਿਹੜਾ ਆਨਸਰ ਹੈ ਕੀ ਹੈ, ਜਿਹੜਾ ਭਗਵੰਤ ਮਾਨ ਹੈ ਇਸ ਬਾਰੇ ਕੀ ਸਵਾਲ ਦੇ ਜਵਾਬ ਦੇਣਗੇ, ਤਾਂ ਉਹ ਸਵਾਲਾਂ ਤੋਂ ਭੱਜਦੇ ਨਜ਼ਰ ਆਏ ਨੇ। ਕੀ ਕਹਿਣਾ ਪ੍ਰਤਾਪ ਸਿੰਘ ਬਾਜਵਾ ਦਾ, ਉਹ ਤੁਹਾਨੂੰ ਦਿਖਾਉਂਦੇ ਹਾਂ।
ਆਮ ਆਦਮੀ ਪਾਰਟੀ ਦੇ, ਕਾਂਗਰਸ ਦੇ ਤੇ ਬਾਕੀ ਵਿਰੋਧੀ ਪਾਰਟੀਆਂ ਦੇ ਸਪੀਕਰ ਵੀ ਉੱਥੇ ਬੋਲੇ। ਬਟ ਮੈਨੂੰ ਇਸ ਗੱਲ ਦਾ ਬੜਾ ਅਫਸੋਸ ਹੈ ਕਿ ਪਾਰਲੀਮੈਂਟ ਪਾਰਲੀਮੈਂਟਰੀ ਕਨਵੈਨਸ਼ਨਸ ਦੇ ਮੁਤਾਬਕ ਜਦੋਂ ਵੀ ਗਵਰਨਰ ਸਾਹਿਬ ਦੇ ਐਡਰੈਸ ਤੇ ਡਿਬੇਟ ਹੋਣੀ ਹੁੰਦੀ ਜਾਂ ਬਹਿਸ ਹੋਣੀ ਹੁੰਦੀ ਹੈ, ਹਮੇਸ਼ਾ ਸੂਬੇ ਦਾ ਮੁੱਖ ਮੰਤਰੀ ਉੱਥੇ ਹਾਜ਼ਰ ਰਹਿੰਦਾ, ਕਿਉਂਕਿ ਉਹ ਲੀਡਰ ਆਫ the house ਹੁੰਦਾ। ਐਂਡ ਵਿਸ਼ੇਸ਼ ਤੌਰ ਜਦੋਂ ਲੀਡਰ ਆਫ the opposition ਜਾਂ ਆਪੋਜੀਸ਼ਨ ਦੇ ਵਿਰੋਧੀ ਧਿਰ ਦੇ ਜੋ ਲੀਡਰ ਗੱਲ ਕਰਦੇ ਨੇ ਤੇ ਉਹਨਾਂ ਬਾਰੇ, ਉਹਨਾਂ ਦੇ ਇਲਜ਼ਾਮਾਂ ਬਾਰੇ ਬਹੁਤ ਗੰਭੀਰਤਾ ਨਾਲ ਲੈਂਦੇ ਨੇ। ਤੇ ਉਹਦਾ ਫਿਰ ਅਖੀਰ ਦੇ ਉੱਤੇ, ਕਿਉਂਕਿ ਹਰ ਡਿਬੇਟ ਜਿਹੜੀ ਇਹ ਹਾਊਸ 'ਚ ਹੋਣੀ, ਉਹਨੂੰ ਵਾਈਂਡ ਅਪ ਜਿਹੜਾ ਹੁੰਦਾ ਹੈ ਲੀਡਰ ਆਫ the house, ਜਿਹੜਾ ਐਸ ਕੇਸ ਦੇ ਵਿੱਚ ਚੀਫ ਮਿਨਿਸਟਰ ਹੁੰਦਾ, ਉਹ ਕਰਦਾ। ਜਦੋਂ ਵੀ ਐਲੀਗੇਸ਼ਨ ਲੱਗਦੇ ਨੇ, ਜਿਸ ਤਰ੍ਹਾਂ ਅੱਜ ਵਿਰੋਧੀ ਧਿਰ ਦੇ ਵੱਲੋਂ ਮੈਂ ਸਰਕਾਰ ਉੱਤੇ ਐਲੀਗੇਸ਼ਨ ਲਗਾਏ, ਜੋ ਕਿਸਾਨਾਂ ਦੇ ਨਾਲ ਧਰੋਹ ਕੀਤਾ ਗਿਆ, ਧੋਖਾ ਕੀਤਾ ਗਿਆ, ਉਹਨਾਂ ਨੂੰ ਡਿਟੇਨ ਕੀਤਾ ਗਿਆ, ਉਹਨਾਂ ਦੇ ਫਿਰ ਸ਼ੰਭੂ ਤੇ ਖਨੌਰੀ ਬਾਰਡਰਾਂ 'ਚ ਟਰਾਲੀ ਚੋਰੀ ਕੀਤੀਆਂ ਗਈਆਂ, ਉਹਨਾਂ ਦੇ ਏਸੀ ਲਾਹੇ ਗਏ ਨੇ, ਉਹਨਾਂ ਦੇ ਮੰਜੇ ਚੁੱਕੇ ਗਏ ਨੇ, ਉਹਨਾਂ ਦੇ ਬਿਸਤਰੇ ਚੁੱਕੇ ਗਏ ਨੇ, ਉਹ ਸਾਰੀਆਂ ਗੱਲਾਂ ਦੇ ਜਵਾਬ ਮੰਗੇ। ਇਸ ਦੇ ਨਾਲ ਨਾਲ ਜਿੱਥੇ ਇਹ ਹੋਇਆ, ਇੱਕ ਹਿੰਦੁਸਤਾਨ ਸਾਡੀ ਆਰਮੀ ਦੇ, ਫੌਜ ਦੇ ਸਾਡੇ ਸਰਵਿੰਗ ਕਰਨਲ ਸਾਹਿਬ ਦੇ ਨਾਲ ਤੇ ਨਾਲ ਉਹਨਾਂ ਦੇ ਬੇਟੇ ਨਾਲ ਜਿਹੜਾ ਦੁਰਵਿਹਾਰ ਪੁਲਿਸ ਨੇ ਕੀਤਾ ਗਿਆ, ਉਹ ਵੀ ਮੈਂ ਅੱਜ ਜਵਾਬ ਮੰਗਿਆ, ਉਹਦੇ ਬਾਰੇ ਜਵਾਬ ਦਿਓ। ਤੀਸਰਾ ਮਾਈਨਿੰਗ, ਜਿੱਥੇ ਕੇਜਰੀਵਾਲ ਸਾਹਿਬ ਨੇ ਇਹ ਗੱਲ ਕਹੀ ਸੀ ਕਿ ਵੀਹ ਹਜ਼ਾਰ ਕਰੋੜ ਰੁਪਈਆ ਅਸੀਂ ਮਾਈਨਿੰਗ ਚੋਂ ਹਰ ਸਾਲ ਦਿਆ ਕਰਾਂਗੇ, ਆ ਰਿਹਾ ਉਹਦੇ ਚੋਂ ਤਕਰੀਬਨ ਤਿੰਨ ਸੌ ਕਰੋੜ ਤੋਂ ਵੀ ਥੋੜਾ। ਉਹਦਾ ਪੁੱਛਿਆ ਕਿ ਦੱਸੋ ਤਿੰਨਾਂ ਸਾਲਾਂ ਦੇ ਸੱਠ ਹਜ਼ਾਰ ਕਰੋੜ ਰੁਪਏ ਦਾ ਕੀ ਬਣਿਆ ਤੇ ਉਹ ਪੈਸੇ ਗਏ ਕਿੱਥੇ ਨੇ। ਚੌਥੀ ਗੱਲ, ਮੈਂ ਉਹਨਾਂ ਜਵਾਬ ਪੁੱਛਿਆ ਸੀ ਕਿ ਐਤਕੀ ਝੋਨੇ ਦੀ ਜਦੋਂ ਖਰੀਦ ਸ਼ੁਰੂ ਹੋਈ, ਮੰਡੀਆਂ ਵਿੱਚ ਸਮੁੱਚੇ ਮਾਲਵੇ, ਦੁਆਬੇ ਤੇ ਮਾਝੇ ਦੀਆਂ ਮੰਡੀਆਂ ਵਿੱਚ ਦਾਸ ਨੂੰ ਜਾਣ ਦਾ ਮੌਕਾ ਮਿਲਿਆ, ਧੂਰੀ ਵੀ ਚੀਫ ਮਿਨਿਸਟਰ ਸਾਹਿਬ ਦੇ ਹਲਕੇ 'ਚ ਵੀ ਮੈਂ ਗਿਆ ਸੀ, ਵੀਹ ਪੱਚੀ ਦਿਨ ਤੇ ਪਹਿਲੇ ਖਰੀਦ ਹੀ ਕੋਈ ਨਹੀਂ ਹੋਈ। ਜਦੋਂ ਖਰੀਦ ਹੋਈ, ਖੱਜਲ ਖਰਾਬੀ ਕਿਸਾਨਾਂ ਦੀ ਹੋਈ, ਕਈ ਕਈ ਦਿਨ ਉਹਨਾਂ ਨੂੰ ਮੰਡੀਆਂ 'ਚ ਬਹਿਣਾ ਪਿਆ ਤੇ ਫਿਰ ਤਕਰੀਬਨ ਦੋ ਸੌ ਰੁਪਇਆ ਫੀ ਕੁਇੰਟਲ ਐਵਰੇਜ ਲੁੱਟ ਹੋਈ।
ਮੈਂ ਪੁੱਛਿਆ ਕਿ ਤਕਰੀਬਨ ਚਾਰ ਹਜ਼ਾਰ ਕਰੋੜ ਰੁਪਈਆ ਜਿਹੜਾ ਕਿਸਾਨਾਂ ਦੀ ਜੇਬ ਚੋਂ ਕੱਟਿਆ ਗਿਆ, ਤੁਹਾਡੇ ਜ਼ਿਲ੍ਹੇ ਦੀ ਐਡਮਿਨਿਸਟ੍ਰੇਸ਼ਨ ਨੇ, ਫੂਡ ਐਂਡ ਸਪਲਾਈਜ਼ ਮਹਿਕਮੇ ਨੇ ਜਿਹੜੀ ਰਲ ਕੇ ਲੁੱਟ ਕਰਾਈ ਕਿਸਾਨੀ ਦੀ, ਉਹਦੀ ਕੋਈ ਇਨਵੈਸਟੀਗੇਸ਼ਨ, ਉਹਦੀ ਕੋਈ ਤਹਿਕੀਕਾਤ ਹੋਣੀ ਚਾਹੀਦੀ ਕਿ ਨਹੀਂ? ਉਹਦਾ ਜਵਾਬ ਮੰਗਿਆ, ਉਹਦਾ ਕੋਈ ਜਵਾਬ ਨਹੀਂ ਦਿੱਤਾ। ਸਾਡੇ ਨੌਜਵਾਨ ਬੱਚੇ ਜਿਹੜੇ ਅਮਰੀਕਾ ਤੋਂ ਏਅਰ ਫੋਰਸ ਦੇ ਜਹਾਜ਼ਾਂ ਦੇ ਵਿੱਚ ਵਾਪਸ ਘੱਲੇ, ਮੈਂ ਪੁੱਛਿਆ ਕਿ ਮੁੱਖ ਮੰਤਰੀ ਜੀ, ਤੁਸੀਂ ਪ੍ਰਧਾਨ ਮੰਤਰੀ ਜੀ ਦੇ ਨਾਂ ਕੋਈ ਚਿੱਠੀ ਲਿਖੀ, ਤੁਸੀਂ ਇਤਰਾਜ਼ ਜਤਾਇਆ ਕਿ ਪ੍ਰਧਾਨ ਮੰਤਰੀ ਜੀ, ਤੁਸੀਂ ਉਦੋਂ ਅਮਰੀਕਾ ਵਿੱਚ ਸੀ, ਰਾਸ਼ਟਰਪਤੀ ਟਰੰਪ ਦੇ ਨਾਲ ਸੀ, ਜਦੋਂ ਸਾਡੇ ਨੌਜਵਾਨ ਬੱਚਿਆਂ ਦੀਆਂ ਦਸਤਾਰਾਂ ਲਾਹ ਕੇ ਘੱਲਿਆ, ਜਦੋਂ ਉਹਨਾਂ ਨੂੰ ਉਹਨਾਂ ਦੇ ਹੱਥਾਂ ਦੇ ਵਿੱਚ